ਵਿਚਾਰਾਂ ਦੀ ਆਰੰਭਤਾ ਕਰੀਏ ਜੀ ਅੱਜ ਦੀ ਫਤਿਹ ਦੀ ਸਾਂਝ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ਾ ਅੱਜ ਦਾ ਥੋੜ੍ਹਾ ਧਿਆਨ ਮੰਗਦਾ, ਗੰਭੀਰ ਹੈ ਔਰ ਸਮਝਣ ਵਾਲਾ ਥੋੜ੍ਹਾ ਗਹਿਰਾਈ ਨਾਲ, ਔਰ ਅੱਜ ਦੇ ਹਾਲਾਤਾਂ ਦੇ, ਅੱਜ ਦੀ ਸਿਚੁਏਸ਼ਨ ਔਰ ਅੱਜ ਦੀ ਜੋ ਚੱਲ ਰਿਹਾ ਉਹਦੇ ਨਾਲ ਰਿਲੇਟਿਡ ਹੈ। ਇੱਕ ਸਵਾਲ ਹੈ, ਸਵਾਲ ਇਹ ਹੈ ਕਿ ਕੁੰਭ ਦਾ ਇਸ਼ਨਾਨ, ਕਿਉਂਕਿ ਕੁੰਭ ਦਾ ਅੱਜ ਕੱਲ੍ਹ ਚੱਲ ਰਿਹਾ ਮੇਲਾ, ਬੜੀ ਚਰਚਾ ਉਹਦੀ, ਸਾਰੀ ਅਖਬਾਰਾਂ, ਮੀਡੀਆ ਸਭ ਜਗ੍ਹਾ। ਅਤੇ ਕੁੰਭ ਦਾ ਜਿਹੜਾ ਇਸ਼ਨਾਨ ਹੈ, ਇਹ ਗੁਰਮਤਿ ਹੈ ਜਾਂ ਮਨਮਤ ਹੈ, ਇਹ ਸਵਾਲ ਹੈ। ਲੇਕਿਨ ਇਹਦੇ ਸਵਾਲ ਦੇ ਜਵਾਬ ਦੇ ਵਿੱਚ ਇੱਕਦਮ ਸਾਡੇ ਦਿਮਾਗ ਦੇ ਵਿੱਚ ਇਹਦਾ ਆਨਸਰ ਆ ਜਾਂਦਾ ਕਿ ਇਹਦੇ 'ਚ ਪੁੱਛਣ ਵਾਲੀ ਕਿਹੜੀ ਗੱਲ ਹੈ, ਇਹਦੇ 'ਤੇ ਗੁਰਮਤਿ ਹੈ ਹੀ ਨਹੀਂ। ਮਤਲਬ ਆਮ ਸਾਡੇ ਦਿਮਾਗ ਦੇ ਵਿੱਚ ਇੱਕਦਮ ਇਹ ਚੀਜ਼ ਆਉਂਦੀ ਹੈ ਕਿ ਵੀ ਇਹ ਤਾਂ ਕਰਮਕਾਂਡ ਹੈ, ਮਨਮਤ ਹੈ, ਇਹ ਗੁਰਮਤਿ ਕਿੱਥੋਂ ਹੋ ਗਈ, ਸਵਾਲ ਹੀ ਕਿਉਂ ਹੋ ਰਿਹਾ। ਪਰ ਅੱਜ ਦਾ ਵਿਸ਼ਾ ਚੁਣਿਆ ਕਿਉਂ ਗਿਆ, ਉਹਦੇ ਵਾਸਤੇ ਮੈਂ ਤਾਂ ਪਹਿਲੇ ਗੱਲ ਕੀਤੀ ਕਿ ਥੋੜ੍ਹੀ ਜਿਹੀ ਇਹਦੇ 'ਚ ਧਿਆਨ ਔਰ ਬਰੀਕੀ ਦੇ ਨਾਲ, ਗਹਿਰਾਈ ਦੇ ਨਾਲ ਸਮਝਣ ਵਾਲੀ ਚੀਜ਼ ਹੈ। ਦੇਖੋ, ਲੱਖਾਂ ਕੀ ਕਰੋੜਾਂ ਹੀ ਬੰਦੇ ਜਾ ਰਹੇ ਨੇ, ਜਿਨ੍ਹਾਂ ਦੀ ਆਸਥਾ ਹੈ, ਜਿਨ੍ਹਾਂ ਦਾ ਧਰਮ ਹੈ, ਜਿਨ੍ਹਾਂ ਨੂੰ ਉਹਦੇ 'ਤੇ ਮਾਨਤਾ ਹੈਗੀ ਹੈ, ਉਹ ਜਾਣ, ਮੁਬਾਰਕ ਹੈ ਉਹਨਾਂ ਨੂੰ, ਉਹ ਆਪਣੀ ਉਹਨਾਂ ਦੀ ਜੋ ਭਾਵਨਾ ਜੋ ਉਹਦੇ ਵਾਸਤੇ ਸਾਡਾ ਕੋਈ ਸਵਾਲ ਨਹੀਂ ਹੈ। ਪਰ ਕਈ ਵਾਰੀ ਨਾ ਸਵਾਲ ਇਹ ਪੈਦਾ ਹੋ ਜਾਂਦਾ ਕਿ ਜਦੋਂ ਉੱਥੇ ਕੋਈ ਪੱਗ ਵਾਲੇ ਬੰਦੇ, ਹੈ ਨਾ, ਸਿੱਖੀ ਸਰੂਪ ਦੇ ਵਾਲੇ ਜਿਹੜੇ ਜਾਂਦੇ ਨਾ, ਉਹਨਾਂ 'ਤੇ ਕੁਛ ਲੋਕ ਸਵਾਲ ਕਰਦੇ ਨੇ। ਵੀਡੀਓਜ਼ ਆਈਆਂ, ਤੁਸੀਂ ਸਭ ਨੇ ਦੇਖੀਆਂ ਹੋਣੀਆਂ ਕਿ ਕੁਛ ਸਿੱਖੀ ਭੇਸ ਦੇ ਵਿੱਚ ਜਾਂ ਸਿੱਖੀ ਸਰੂਪ ਦੇ ਵਿੱਚ ਉੱਥੇ ਜਾ ਰਹੇ ਨੇ, ਕੋਈ ਆਰਤੀ ਕਰ ਰਿਹਾ, ਕੋਈ ਪੁੰਨ ਦਾਨ, ਕੋਈ ਜੋ ਵੀ ਮਤਲਬ ਕਰ ਰਹੇ ਨੇ, ਕੋਈ ਪੂਜਾ ਕਰ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਨਹਾ ਰਿਹਾ, ਕੋਈ ਡੁਬਕੀਆਂ ਮਾਰ ਰਿਹਾ, ਕੋਈ ਜੋ ਵੀ ਹੈ ਇਸ਼ਨਾਨ, ਇਹ ਸਾਰੇ ਸਿੱਖੀ ਸਰੂਪ ਦੇ ਵਿੱਚ ਨਜ਼ਰ ਆਉਂਦੇ ਨੇ। ਉਹਨਾਂ 'ਤੇ ਕਈ ਲੋਕ ਸਵਾਲ ਕਰਦੇ ਪਏ ਨੇ। ਹੁਣ ਸਵਾਲ ਕੀ ਕਰਦੇ ਪਏ ਨੇ? ਸਵਾਲ ਦੇ ਵਿੱਚ ਸਵਾਲ ਨਹੀਂ ਕਰਦੇ ਪਏ, ਉਹਨਾਂ ਨੂੰ ਕਹਿੰਦੇ ਪਏ ਨੇ ਕਿ ਇਹ ਲੋਕ ਕਿਉਂ ਜਾ ਰਹੇ ਨੇ ਉੱਥੇ, ਬਈ ਇਹਨਾਂ ਦਾ ਕੀ ਕੰਮ ਹੈ। ਸਿਰਫ ਉਹ ਆਮ ਲੋਕ ਨਹੀਂ ਜਾ ਰਹੇ ਉੱਥੇ ਕਿ ਬਈ ਆਮ ਸਿੱਖ ਪ ਸਿੱਖ ਪੱਗਾਂ ਵਾਲੇ ਜਿਹੜੇ ਸਿੱਖ ਸਰੂਪ ਦੇ ਵਿੱਚ ਵੱਡੀਆਂ ਵੱਡੀਆਂ ਸੰਪਰਦਾਵਾਂ ਦੇ ਮੁਖੀ ਵੀ ਜਾ ਰਹੇ ਨੇ, ਤੁਸੀਂ ਦੇਖੇ ਹੋਣੇ ਸਾਰੇ, ਹੈ ਨਾ। ਅਤੇ ਉਹਨਾਂ ਦੇ ਆਗੂ, ਉਹਨਾਂ ਦੇ ਜਿਹੜੇ ਵੱਡੇ ਜਥੇਦਾਰ ਜਾਂ ਮੁਖੀ, ਉਹ ਵੀ ਜਾ ਰਹੇ ਨੇ। ਪਰ ਅੱਜ ਦੀ ਵਿਚਾਰ ਜਿਹੜੀ ਹੈ ਨਾ, ਜਿਹੜੇ ਲੋਕ ਆਮ ਆਪਣੀ ਆਸਥਾ ਭਾਵਨਾ ਕਰਕੇ ਉੱਥੇ ਜਾ ਰਹੇ ਨੇ ਹਿੰਦੂ ਮਤ ਦੇ, ਉਹਨਾਂ ਦੇ ਸਵਾਲ ਨਹੀਂ ਹੈ। ਜਿਹੜੇ ਲੋਕ ਸਿੱਖੀ ਸਰੂਪ ਦੇ ਵਿੱਚ, ਸਿੱਖੀ ਉਸ ਬਾਣੇ ਦੇ ਵਿੱਚ ਜਾ ਰਹੇ ਨੇ, ਉਹਨਾਂ 'ਤੇ ਵੀ ਸਵਾਲ ਨਹੀਂ ਹੈ। ਇਹ ਸਵਾਲ ਉਹਨਾਂ ਲੋਕਾਂ 'ਤੇ ਹੈ ਜਿਹੜੇ ਉਹਨਾਂ 'ਤੇ ਸਵਾਲ ਕਰ ਰਹੇ ਨੇ। ਜਿਹੜੇ ਲੋਕ ਇਹ ਪੋਸਟ ਪਾਉਂਦੇ ਨੇ ਨਾ, ਤੁਸੀਂ ਪੋਸਟ ਆਉਂਦੀ ਹੈ ਨਾ ਜਦੋਂ ਉੱਪਰ ਕੋਈ ਨੇ ਪੱਗ ਬੰਨ੍ਹੀ ਹੈ, ਕੋਈ ਬਾਣਾ ਪਾਇਆ ਹੈ, ਕੋਈ ਸਿੱਖੀ ਸਰੂਪ ਦੇ ਵਿੱਚ ਉੱਥੇ ਆਰਤੀ ਕਰ ਰਿਹਾ ਜਾਂ ਇਸ਼ਨਾਨ ਕਰ ਰਿਹਾ ਜਾਂ ਹੋਰ ਕੋਈ ਪੂਜਾ ਕਰ ਰਿਹਾ, ਉਹਦੇ ਵੀਡੀਓ ਦੇ ਥੱਲੇ ਕਮੈਂਟਸ ਦੇਖਣਾ, ਕਮੈਂਟ ਦੇ ਵਿੱਚ ਉਹ ਕੀ ਕਹਿਣਗੇ ਜੀ, ਇਹ ਭੇਖੀ ਨੇ ਜੀ, ਹੈ ਨਾ, ਇਹ ਕਰਮਕਾਂਡੀ ਨੇ, ਹੈਂ, ਇਹ ਹੋਰ ਬੜਾ ਕੁਝ ਕਹਿੰਦੇ, ਬੇਵਕੂਫ ਨੇ, ਨਾ ਸਮਝ ਸਿੱਖ ਨੇ, ਇਹ ਹੈ ਉਹ ਹੈ। ਹੋਰ ਸਭ ਤੋਂ ਵੱਡੀ ਗੱਲ ਉਹਨਾਂ ਕਹਿੰਦੇ ਇਹ ਸਰਕਾਰੀ ਨੇ, ਇਹ ਵੀ ਕਿਹਾ ਜਾਂਦਾ, ਬੜਾ ਕੁਝ ਕਿਹਾ ਜਾਂਦਾ ਉਹਨਾਂ ਬਾਰੇ। ਅਤੇ ਉਹ ਇਹ ਸਿੱਖ ਵਿਰੋਧੀ ਮਤਲਬ ਇਹ ਭਾਵਨਾ ਲੈ ਕੇ ਆਏ ਨੇ, ਸਿੱਖ ਵਿਰੋਧੀ ਨੇ, ਬੜਾ ਕੁਝ ਉਹਨਾਂ ਵਾਸ- ਵਾਸਤੇ ਨਾ ਕਮੈਂਟਸ ਆਉਂਦੇ ਨੇ। ਅੱਜ ਦੀ ਵਿਚਾਰ ਉਹਨਾਂ ਜਾਣ ਵਾਲਿਆਂ ਵਾਸਤੇ ਨਹੀਂ ਹੈ, ਉਹਨਾਂ ਕਮੈਂਟ ਕਰਨ ਵਾਲਿਆਂ ਵਾਸਤੇ ਜਾਂ ਉਹਨਾਂ ਦਾ ਵਿਰੋਧ ਕਰਨ ਵਾਲਿਆਂ ਵਾਸਤੇ ਹੈ। ਇਹ ਇਹ ਗੱਲ ਪਹਿਲੇ ਅਸੀਂ ਧਿਆਨ 'ਚ ਰੱਖ ਲਈਏ। ਅਸੀਂ ਵੀ ਹੋਵਾਂਗੇ ਉਹਨਾਂ ਵਿੱਚ। ਜੇ ਸਾਡੇ ਸਾਹਮਣੇ ਕੋਈ ਜਾ ਰਿਹਾ ਹੋਏਗਾ ਜਾਂ ਸਾਨੂੰ ਕੋਈ ਵੀਡੀਓ ਨਜ਼ਰ ਆਏਗੀ ਤਾਂ ਸਾਡਾ ਵੀ ਇੱਕਦਮ ਉਬਾਲ ਖਾ ਜਾਂਦਾ ਅੰਦਰੋਂ ਕਿ ਬਈ ਇਹ ਇਹ ਕੀ ਕੀ ਕਰਨ ਗਏ ਨੇ, ਜਾਂ ਕੋਈ ਸਾਨੂੰ ਪਤਾ ਲੱਗਦਾ ਜਾ ਰਿਹਾ ਤਾਂ ਸਾਨੂੰ ਮਤਲਬ ਇੱਕਦਮ ਅੰਦਰੋਂ ਹੋ ਜਾਂਦੀ ਕਿ ਬਈ ਇਹ ਇਹ ਕਿਉਂ ਜਾ ਰਿਹਾ। ਸਾਡੀ ਵੀ ਵਿਰੋਧਤਾ ਹੁੰਦੀ ਹੈ ਉਹਦੇ 'ਚ, ਚਾਹੇ ਸਾਇਲੈਂਟ ਰਹੀਏ, ਬੋਲੀਏ ਨਾ ਕੁਛ, ਲੇਕਿਨ ਅੰਦਰੋਂ ਸਾਡੇ ਅੰਦਰ ਮਨ ਦੇ ਵਿੱਚ ਹੁੰਦਾ ਕਿ ਵੀ ਇਹ ਇਹ ਲੋਕ ਕਿਉਂ ਜਾ ਰਹੇ ਨੇ। ਸਾਡਾ ਸਵਾਲ ਮੇਰੇ ਆਪਣੇ ਸਮੇਤ ਸਾਡੇ ਸਾਰਿਆਂ 'ਤੇ ਹੈਗਾ ਜਿਹੜੇ ਅਸੀਂ ਵਿਰੋਧ ਕਰਦੇ ਹਾਂ ਉਹਨਾਂ ਦਾ। ਗੱਲ ਇਹ ਹੈਗੀ ਕਿ ਕਿਤੇ ਜਾਣੇ ਅਣਜਾਣੇ ਅਸੀਂ ਵੀ ਉਹੀ ਕੰਮ ਤਾਂ ਨਹੀਂ ਕਰ ਰਹੇ ਕਿ ਜਿਹੜੇ ਉਹ ਕਰ ਰਹੇ ਨੇ। ਅਸੀਂ ਵਿਰੋਧ ਤਾਂ ਕਰ ਰਹੇ ਹਾਂ ਉਹਨਾਂ ਦਾ, ਲੇਕਿਨ ਜਾਣੇ ਅਣਜਾਣੇ ਕਿ ਅਸੀਂ ਅਸੀਂ ਵੀ ਤਾਂ ਉਸੀ ਉਹੀ ਉਹ ਕੰਮਾਂ 'ਚ ਨਹੀਂ ਪਏ ਹੋਏ ਕਿ ਬਈ ਵਿਰੋਧ ਤਾਂ ਕਰ ਰਹੇ ਹਾਂ ਪਰ ਕਰ ਅਸੀਂ ਉਹੀ ਰਹੇ ਹਾਂ। ਮੈਂ ਇਸ ਗੱਲ ਦਾ ਸਵਾਲ ਹੈ। ਅਤੇ ਜੇ ਅਸੀਂ ਕਰ ਰਹੇ ਹਾਂ ਤਾਂ ਅਵਰ ਉਪਦੇਸੇ ਆਪ ਨਾ ਕਰੇ ਵਾਲੀ ਪੰਕਤੀ ਸਾਡੇ 'ਤੇ ਢੁਕਦੀ ਹੈ। ਹੁਣ ਦੇਖੋ, ਸਭ ਤੋਂ ਪਹਿਲੇ ਤਾਂ ਇਹ ਕੁੰਭ ਦੀ ਜਿਹੜੀ ਵੈਸੇ ਤਾਂ ਸਭ ਨੂੰ ਪਤਾ ਹੀ ਹੁੰਦੀ ਹੈ, ਲੇਕਿਨ ਸ਼ੋਰਟ ਦੇ ਵਿੱਚ ਤੁਹਾਨੂੰ ਮਤਲਬ ਇੱਕ ਅਸੀਂ ਉਸਦਾ ਜ਼ਿਕਰ ਕਰ ਦਈਏ ਕਿ ਕੁੰਭ ਦਾ ਹੈ ਕੀ ਹੈ ਕਿ ਦੇਵਤੇ ਅਤੇ ਦੈਤ ਜਿਹੜੇ ਨੇ ਉਹਨਾਂ ਨੇ ਸਮੁੰਦਰ ਨੂੰ ਰਿੜਕਿਆ, ਉਹ ਕੈਲਾਸ਼ ਪਰਬਤ ਦੀ ਮਧਾਣੀ ਬਣਾ ਲਈ ਅਤੇ ਸ਼ੇਸ਼ਨਾਗ ਨੂੰ ਉਹਨਾਂ ਨੇ ਉਹ ਰਿੜਕ ਰੇੜਕਾ ਜਿਹੜਾ ਰੱਸੀ ਹੁੰਦੀ ਉਹਦੇ ਨਾਲ ਬਣਾਈ ਅਤੇ ਉਹਨਾਂ ਮੰਥਨ ਕੀਤਾ, ਰਿੜਕਿਆ ਅਤੇ ਉਹਦੇ ਵਿੱਚੋਂ ਰਤਨ ਨਿਕਲੇ। ਰਤਨਾਂ ਦੇ ਵਿੱਚੋਂ ਕਈ ਚੀਜ਼ਾਂ ਨਿਕਲੀਆਂ, ਜਿਹਦੇ ਵਿੱਚ ਇੱਕ ਉਹ ਅੰਮ੍ਰਿਤ ਦਾ ਕੁੰਭ ਸੀ, ਘੜਾ ਸੀ। ਉਹ ਕੁੰਭ ਘੜਾ ਲੈ ਕੇ ਸ਼ਿਵ ਜੀ ਦੌੜ ਗਏ ਕਿ ਇਹ ਦੇਵਤਿਆਂ ਨੂੰ ਨਾ ਮਿਲ ਜਾਏ, ਅਤੇ ਉਹ ਦੌੜੇ ਅਤੇ ਉਹ ਜਿੱਥੇ ਜਿੱਥੇ ਛਲਕਿਆ ਉਹ ਉਹਦਾ ਅੰਮ੍ਰਿਤ, ਉੱਥੇ ਉੱਥੇ ਤੀਰਥ ਸਥਾਨ ਬਣ ਗਏ। ਇਹ ਇੱਕ ਉੱਥੇ ਪਿਛਲੀ ਦੀ ਇੱਕ ਮਨੋਕਲਪਿਤ ਕਹਾਣੀ ਜਾਂ ਇੱਕ ਮਿਥਿਹਾਸ ਕਹਿ ਲਓ। ਅਤੇ ਉਹ ਜਿੱਥੇ ਇਹ ਜਿਹੜਾ ਡਿੱਗਿਆ, ਇਹਨੂੰ ਪਹਿਲੇ ਇਲਾਹਾਬਾਦ ਸੀ, ਹੁਣ ਇਹ ਪ੍ਰਯਾਗਰਾਜ ਕਿਹਾ ਜਾਂਦਾ ਇਹਨੂੰ। ਇੱਥੇ ਗੰਗਾ ਅਤੇ ਜਮਨਾ ਦਾ ਸੰਗਮ ਹੈ। ਵੈਸੇ ਇਹਨਾਂ ਹਿੰਦੂ ਮਾਨਤਾਵਾਂ ਦੇ ਜਿਹੜੀ ਇਹਨਾਂ ਦਾ ਮੰਨਣਾ ਕਿ ਇੱਥੇ ਤਿੰਨ ਨਦੀਆਂ ਦਾ ਸੰਗਮ ਹੈ, ਗੰਗਾ, ਜਮਨਾ ਅਤੇ ਸਰਸਵਤੀ। ਉਹ ਸਰਸਵਤੀ ਜਿਹੜੀ ਹੈ ਗੁਪਤ ਹੈ, ਨਜ਼ਰ ਨਹੀਂ ਆਉਂਦੀ, ਉਹ ਲੁਪਤ ਹੈ, ਉਹ ਨਜ਼ਰ ਨਹੀਂ ਆਉਂਦੀ ਅਤੇ ਸੰਗਮ ਤੋਂ ਨਜ਼ਰ ਆ ਰਿਹਾ, ਤੀਜੀ ਦਾ ਨਜ਼ਰ ਨਹੀਂ ਆਉਂਦਾ, ਹੋ ਰਿਹਾ। ਚਲੋ ਖੈਰ ਹੈ, ਜੋ ਵੀ ਮਾਨਤਾ ਅਸੀਂ ਉਹਦੇ 'ਤੇ ਸਾਨੂੰ ਕੋਈ ਉਹ ਆਪਣੀ ਜਗ੍ਹਾ। ਸਿਰਫ ਇਹ ਟੁਕ ਮਾਤਰ ਇੱਕ ਸੀ ਕਿ ਅਸੀਂ ਪਿੱਛੇ ਦੀ ਕਥਾ ਕੀ ਹੈ, ਕਹਾਣੀ ਕੀ ਹੈ। ਇਸ ਕਰਕੇ ਉਸ ਜਗ੍ਹਾ 'ਤੇ ਕੁੰਭ ਦਾ ਮੇਲਾ ਲੱਗਦਾ ਅਤੇ ਇੱਥੇ ਕਈ ਲੋਕ ਜਿਹੜੇ ਜਾਂਦੇ ਨੇ ਉਸ ਇਸ਼ਨਾਨ 'ਤੇ ਪਵਿੱਤਰ ਹੋਣ, ਆਪਣੇ ਪਾਪ ਧੋਣ ਜਾਂ ਕਿਸ ਤਰ੍ਹਾਂ ਦਾ ਵੀ ਉਹ ਇੱਕ ਮਾਨਤਾ ਹੈਗੀ ਹੈ।
ਹੁਣ ਦੇਖੋ ਵਿਰੋਧਤਾ ਕਿਉਂ ਹੈਗੀ ਹੈ? ਜਿਹੜੇ ਉੱਥੇ ਸਿੱਖੀ ਸਰੂਪ ਦੇ ਵਿੱਚ ਸਾਨੂੰ ਨਜ਼ਰ ਆਉਂਦਾ ਅਤੇ ਅੰਦਰੋਂ ਸਾਡੇ ਇੱਕ ਵਿਰੋਧ ਜਿਹਾ ਝਲਕਦਾ, ਅਸੀਂ ਕਮੈਂਟ ਵੀ ਲਿਖ ਦਿੰਦੇ ਹਾਂ ਜਾਂ ਕਹਿ ਵੀ ਦਿੰਦੇ ਹਾਂ। ਉਹਦੇ 'ਚ ਪਹਿਲਾ ਵਿਰੋਧ ਦਾ ਕਾਰਨ ਹੈਗਾ ਕਿ ਇਹ ਕਰਮਕਾਂਡ ਹੈ। ਤੀਰਥਾਂ 'ਤੇ ਜਾਣਾ, ਤੀਰਥਾਂ ਨੂੰ ਮੰਨਣਾ, ਤੀਰਥਾਂ 'ਤੇ ਨਹਾਉਣਾ ਕਰਮਕਾਂਡ, ਇਹ ਅਸੀਂ ਮੰਨਦੇ ਹਾਂ। ਇਸ ਕਰਕੇ ਅਸੀਂ ਉਹਨਾਂ ਦਾ ਵਿਰੋਧ ਕਰਦੇ ਕਿ ਵੀ ਇਹ ਗਏ ਨੇ ਅਤੇ ਉੱਥੇ ਕੀ ਕਰਨ ਗਏ ਨੇ, ਗੁਰਮਤਿ ਤੀਰਥਾਂ ਤੋਂ ਮੰਨਦੀ ਨਹੀਂ। ਪਰ ਦੂਜੇ ਪਾਸੇ ਜੇ ਅਸੀਂ ਤੀਰਥਾਂ ਨੂੰ ਨਹੀਂ ਮੰਨਦੇ, ਗੁਰਬਾਣੀ ਦੇ ਗੁਰਮਤਿ ਦੇ ਸਿਧਾਂਤ ਨੂੰ ਮੰਨਦੇ ਹਾਂ, ਪਰ ਬੜੀਆਂ ਜ਼ੋਰਾਂ ਸ਼ੋਰਾਂ ਦੇ ਨਾਲ ਇੱਕ ਰਚਨਾ ਸਾਡੇ 'ਚ ਪੜ੍ਹੀ ਜਾਂਦੀ ਹੈ, ਮੁਰਪਿਤ ਪੂਰਬ ਕੀਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਇਹ ਪੜ੍ਹਦੇ ਹਾਂ ਨਾ ਅਸੀਂ। Guru Gobind Singh ਜੀ ਦੇ ਮੂੰਹੋਂ ਕਹਾਇਆ ਜਾ ਰਿਹਾ ਕਿ ਮੁਰਪਿਤ, ਮੇਰੇ ਮਾਤ ਪਿਤਾ ਜਿਹੜੇ ਨੇ, ਪੂਰਬ ਕੀ ਪੂਰਬ ਤੋਂ ਫਿਰ ਪੂਰਬ ਵੱਲ ਪਾਸੇ ਗਏ, ਹੈ ਨਾ, ਭਾਂਤ ਭਾਂਤ ਕੇ ਉੱਥੇ ਬੜੇ ਤੀਰਥਾਂ ਦੇ ਨਹਾਤੇ। ਜਬ ਵੀ ਜਾਤ ਤ੍ਰਿਵੇਣੀ ਪਏ, ਉਸ ਤ੍ਰਿਵੇਣੀ ਉਸ ਪ੍ਰਯਾਗਰਾਜ ਦੀ ਧਰਤੀ 'ਤੇ ਜਦੋਂ ਗਏ, ਪੁੰਨ ਦਾਨ ਦਿਨ ਕਰਤ ਬਿਤੇ, ਬੜੇ ਪੁੰਨ ਦਾਨ ਕੀਤੇ ਉੱਥੇ ਉਹਨਾਂ ਨੇ। ਇਹ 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 ਅਸੀਂ ਪੜ੍ਹਦੇ ਹਾਂ। ਹੁਣ ਜੇਕਰ ਅਸੀਂ ਇਹ ਪੜ੍ਹਦੇ ਹਾਂ, ਬੜਾ ਝੂਮ ਝੂਮ ਕੇ ਪੜ੍ਹਦੇ ਹਾਂ, ਰਾਗੀ ਸਾਹਿਬਾਨ ਪੜ੍ਹਦੇ ਨੇ, ਅਸੀਂ ਵੀ ਨਾਲ ਪੜ੍ਹਦੇ ਹਾਂ, ਔਰ ਪੂਰਾ ਜਦੋਂ ਖਾਸ ਤੌਰ 'ਤੇ Guru Gobind Singh ਜੀ ਦਾ ਪ੍ਰਕਾਸ਼ ਪੁਰਬ ਹੁੰਦਾ ਉਦੋਂ ਤਾਂ ਸਾਰਾ ਦਿਨ ਇਹ ਚੱਲਦਾ, ਅੱਗੇ ਪਿੱਛੇ ਵੀ ਚੱਲਦਾ। ਅਸੀਂ ਪੜ੍ਹਦੇ ਹਾਂ ਇਹੀਓ ਕੁਛ ਕਿ ਤ੍ਰਿਵੇਣੀ 'ਤੇ ਗਏ, ਪੁੰਨਦਾਨ ਕੀਤੇ, ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਜੋੜ ਕੇ ਕਿ ਉਹਨਾਂ ਨੇ ਕੀਤੇ, ਅਤੇ ਜਿਹੜੇ ਜਾ ਰਹੇ ਨੇ ਅੱਜ ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ। ਮਤਲਬ ਅਸੀਂ ਦੋਗਲੇ ਹੋ ਗਏ, ਭੇਖੀ ਅਸੀਂ ਹੋਏ ਕਿ ਭੇਖੀ ਉਹ ਹੋਏ? ਉਹ ਤਾਂ ਜੋ ਕਹਿ ਰਹੇ ਨੇ ਉਹ ਉਹ ਵੀ ਇਹੀ ਪੜ੍ਹਦੇ ਨੇ, ਇਹ ਨਹੀਂ ਕਿ ਉਹ ਇਹ ਨਹੀਂ ਪੜ੍ਹਦੇ, ਉਹ ਵੀ ਇਹ ਪੜ੍ਹਦੇ ਨੇ, ਲੇਕਿਨ ਉਹ ਪੜ੍ਹਦੇ ਵੀ ਨੇ ਅਤੇ ਕਰਦੇ ਵੀ ਨੇ। ਪਰ ਅਸੀਂ ਪੜ੍ਹਦੇ ਹਾਂ ਪਰ ਕਰਦੇ ਨਹੀਂ, ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ। ਭੇਖੀ ਉਹ ਨਹੀਂ ਹੋਏ, ਭੇਖੀ ਅਸੀਂ ਹੋਏ। ਉਹ ਤਾਂ ਜੋ ਹੈ ਨੇ ਉਹ ਸਾਹਮਣੇ ਨਜ਼ਰ ਆ ਰਿਹਾ ਕਿ ਅਸੀਂ ਪੜ੍ਹਦੇ ਵੀ ਇਹੀ ਹਾਂ, ਕਰਦੇ ਵੀ ਇਹੀ ਹਾਂ, ਤੁਹਾਡੇ ਸਾਹਮਣੇ ਦੇਖ ਲਓ, ਅਸੀਂ ਤਾਂ ਇੰਝ ਹੀ ਹੈਗੇ ਹਾਂ। ਭਾਵੇਂ ਉਹ ਮੁਖੀ ਨੇ ਉਹਨਾਂ ਦੇ, ਭਾਵੇਂ ਕਿਸੇ ਵੀ ਸੰਪਰਦਾ ਨੂੰ ਬਿਲੋਂਗ ਕਰਦੇ ਨੇ, ਹੈ ਨਾ, ਅਤੇ ਉਹ ਉਹ ਕਹਿੰਦੇ ਨੇ ਅਸੀਂ ਇਹੀ ਪੜ੍ਹਦੇ ਹਾਂ, ਇਹੀ ਮੰਨਦੇ ਹਾਂ ਅਤੇ ਇਹੀ ਕਰਦੇ ਪਏ। ਤੁਹਾਡੇ ਸਾਹਮਣੇ ਟੀ ਵੀ 'ਤੇ ਵੀ ਆ ਰਹੇ ਹਾਂ, ਵੀਡੀਓ ਵੀ ਬਣ ਰਹੀਆਂ ਸਾਡੀਆਂ, ਫੋਟੋਆਂ ਵੀ ਖਿਚਾ ਰਹੇ ਹਾਂ, ਸਭ ਕੁਛ ਕਰ ਰਹੇ ਹਾਂ, ਪਰ ਅਸੀਂ ਐਕਚੁਅਲ ਭੇਖੀ ਅਸੀਂ ਹੋ ਗਏ। ਹੁਣ ਗੱਲ ਹੈ ਕਿ ਜਿਹੜਾ ਗੁਰਬਾਣੀ ਦਾ ਸਿਧਾਂਤ ਹੈ, ਗੁਰਬਾਣੀ ਦਾ ਸਿਧਾਂਤ ਤਾਂ ਇਹ ਨਹੀਂ ਹੈ ਨਾ। ਗੁਰਬਾਣੀ ਦਾ ਤਾਂ ਸਿਧਾਂਤ ਹੈ ਕਿ ਅੰਦਰੋਂ ਝੂਠੇ ਬਾਹ ਪੈਜ ਬਾਹਰ ਦੁਨੀਆ ਅੰਦਰ ਫੈਲ, ਅਠਸਠ ਤੀਰਥ ਜੇ ਨਾਵੇ ਉਤਰੇ ਨਾਹੀ ਮੈਲ। ਇਹ ਗੁਰਬਾਣੀ ਦਾ ਸਿਧਾਂਤ ਹੈ, ਅਸੀਂ ਇਹ ਮੰਨਦੇ ਹਾਂ। ਪਰ ਉਹ ਮੰਨਦੇ ਹੋਏ ਵੀ ਇਹ ਵੀ ਪੜ੍ਹੀ ਜਾਂਦੇ ਆ, ਉਹ ਵੀ ਪੜ੍ਹੀ ਜਾਂਦੇ ਆ। ਸੋਚੇ ਸੋਚ ਨਾ ਹੋਵੇ ਜੇ ਸੋਚੀ ਲਖਵਾਰ, ਤੇ ਪਹਿਲੀ ਪੰਕਤੀ ਜਪਜੀ ਸਾਹਿਬ ਦੀ ਸ਼ਲੋਕ ਤੋਂ ਬਾਅਦ ਪਹਿਲੀ ਪੰਕਤੀ ਆਈ ਹੈ ਨਾ, ਪਤਾ ਨਹੀਂ ਕਿਤਨੀ ਵਾਰੀ ਪੜ੍ਹੀ ਹੋਈ। ਗੁਰਬਾਣੀ ਕਹਿੰਦੀ ਹੈ ਕਿ ਗੁਰ ਸਰ ਸਾਗਰ ਬੋਇਥੋ ਗੁਰ ਤੀਰਥ ਦਰਿਆਓ।
ਹੁਣ ਗੁਰ ਤੀਰਥ ਦਰਿਆਓ ਅਸੀਂ ਪੜ੍ਹੀ ਜਾਂਦੇ ਹਾਂ, ਠੀਕ ਹੈ, ਉਹਨਾਂ ਦਾ ਵੀ ਅਸੀਂ ਵਿਰੋਧ ਕਰਦੇ ਹਾਂ, ਪਰ ਨਾਲ ਨਾਲ ਅਸੀਂ ਇਹ ਪੜ੍ਹੀ ਜਾਂਦੇ ਹਾਂ, ਅਸੀਂ ਕਹਿੰਦੇ ਹਾਂ ਕਿ ਉੱਥੇ ਜਾ ਕੇ ਕੋਈ ਮੈਲ ਨਹੀਂ ਧੁਲਦੀ, ਨਾ ਕੋਈ ਉੱਥੇ ਤੀਰਥ ਹੈ, ਨਾ ਕੋਈ ਉੱਥੇ ਨਹਾਉਣ ਨਾਲ ਕੁਛ ਮਿਲਣਾ, ਇਹ ਮੰਨਦੇ ਹਾਂ। ਪਰ ਅਸੀਂ ਇਹ ਮੰਨਦੇ ਹਾਂ ਕਿ ਅੰਮ੍ਰਿਤਸਰ ਜਾ ਕੇ ਉੱਥੇ ਸਰੋਵਰ ਇਸ਼ਨਾਨ ਕਰਾਂਗੇ ਤਾਂ ਪਾਪ, ਤਾਂ ਸਾਡੇ ਇਸ਼ਨਾਨ ਹੋ ਜਾਏਗਾ, ਮੰਨਦੇ ਹਾਂ ਨਾ। ਉੱਥੇ ਦਾ ਨਹੀਂ ਮੰਨਦੇ, ਇੱਥੇ ਦਾ ਮੰਨਦੇ ਹਾਂ। ਜਾਂ ਕੋਈ ਹੋਰ ਮੰਨ ਲਏ, ਕੋਈ ਹੋਰ ਕਿਸੇ ਨੇ ਬਣਾਇਆ ਹੋਇਆ ਕਿ ਉੱਥੇ ਜਾ ਕੇ ਨਹਾਵਾਂਗੇ ਫਿਰ ਜਿਹੜਾ ਇਸ਼ਨਾਨ ਸਾਡਾ ਪਵਿੱਤਰ ਹੋ ਜਾਏਗਾ, ਉਹ ਮੰਨਦੇ ਹਾਂ। ਹੁਣ ਭੇਖੀ ਕੌਣ ਹੋਇਆ ਫਿਰ? ਗੁਰਬਾਣੀ ਦੇ ਵਿੱਚ ਅਸੀਂ ਸੋਚੇ ਸੋਚ ਨਾ ਹੋਵੇ, ਜੇ ਸੋਚੀ ਲਖਵਾਰ ਪੜ੍ਹਦੇ ਹਾਂ, ਸੋਚ ਕਰੇ ਦਿਨ ਰਾਤ ਰਾਤ ਮਨ ਕੀ ਮੈਲ ਨਾ ਤਨ ਤੇ ਜਾਤ, ਪੜ੍ਹਦੇ ਹੀ ਹਾਂ ਸੁਖਮਨੀ ਸਾਹਿਬ 'ਚ। ਪਰ ਉੱਥੇ ਦਾ ਅਸੀਂ ਵਿਰੋਧ ਕਰਦੇ ਹਾਂ, ਉੱਥੇ ਦਾ ਮੰਨਦੇ ਹਾਂ। ਰਾਮ ਰਾਮਦਾਸ ਸਰੋਵਰ ਨਹਾਤੇ ਦਾ ਅਰਥ ਕੁਛ ਹੋਰ ਹੈ, ਪਰ ਸਾਨੂੰ ਸਾਡੇ ਦਿਮਾਗ 'ਚ ਇਹੀ ਪਿਆ ਹੈ ਕਿ ਉੱਥੇ ਨਹਾਵਾਂਗੇ ਤੇ ਸਾਡੇ ਅਸੀਂ ਪਵਿੱਤਰਤਾ ਆ ਜਾਏਗੀ ਕੋਈ। ਹੁਣ ਜਾਂ ਤਾਂ ਅਸੀਂ ਉਹਨਾਂ ਦਾ ਵਿਰੋਧ ਕਰਨਾ ਛੱਡ ਦਈਏ ਅਤੇ ਜਾਂ ਫਿਰ ਇਹ ਪੜ੍ਹਨਾ ਛੱਡ ਦਈਏ, ਭਾਂਤ ਭਾਂਤ ਕੀ ਤੀਰਥ ਨਾਨਾ, ਇੱਕ ਪਾਸੇ ਤੇ ਹੋਈਏ ਨਾ ਅਸੀਂ। ਅਸੀਂ ਉਹ ਨਾ ਉੱਧਰ ਵੀ ਪੜ੍ਹੀ ਜਾ ਰਹੇ ਹਾਂ, ਉਹਨੂੰ ਵੀ ਮੰਨੀ ਜਾ ਰਹੇ ਹਾਂ, ਉਹਨੂੰ ਵੀ ਮੰਨੀ ਜਾ ਰਹੇ ਹਾਂ, ਉਹ ਵੀ ਕਰੀ ਜਾ ਰਹੇ ਹਾਂ, ਉਹ ਵੀ ਵਿਰੋਧ ਵੀ ਕਰੀ ਜਾ ਰਹੇ ਹਾਂ, ਇਹ ਵੀ ਪੜ੍ਹੀ ਜਾ ਰਹੇ ਹਾਂ। ਦੂਜਾ ਉੱਥੇ ਕਾਰਨ ਕੀ ਉੱਥੇ ਵਿਰੋਧਤਾ ਦਾ? ਵਿਰੋਧਤਾ ਦਾ ਕਾਰਨ ਹੈ ਕਿ ਉੱਥੇ ਅਵਤਾਰਾਂ ਦੀ ਪੂਜਾ, ਜਿੰਨੇ ਦੇਵੀ ਦੇਵਤੇ ਦੇ ਦੇਵੀ ਦੇਵਤਿਆਂ ਦੀ ਪੂਜਾ ਉੱਥੇ, ਹੋਰ ਕੀ ਹੈ। ਅਵਤਾਰ ਜਿੰਨੇ ਆਏ ਨੇ, ਸ਼ਿਵ ਨੇ, ਹੋਰ ਪਤਾ ਨਹੀਂ ਕਿਹੜੇ ਕਿਹੜੇ ਮਹਾਂਦੇਵ, ਪਤਾ ਨਹੀਂ ਕਿੰਨੇ ਕਿੰਨੇ ਜਿਹੜੇ ਜਿਹੜੇ ਵੀ ਉੱਥੇ ਅਵਤਾਰ ਹੋਏ ਨੇ, ਉਹਨਾਂ ਅਵਤਾਰਾਂ ਦੀ ਉੱਥੇ ਪੂਜਾ। ਉਹਨਾਂ ਅਵਤਾਰਾਂ ਦੀ ਪੂਜਾ ਅਸੀਂ ਕਹਿੰਦੇ ਹਾਂ ਕਿ ਵੀ ਅਵਤਾਰਵਾਦ ਸਾਡੇ ਵਿੱਚ ਨਹੀਂ ਹੈ, ਸਾਡੇ ਵਿੱਚ ਨਹੀਂ ਮੰਨਿਆ ਜਾਂਦਾ। ਮਤਲਬ ਕੋਈ ਇਸ ਤਰ੍ਹਾਂ ਦਾ ਦੇਵੀ ਦੇਵਤੇ ਜਾਂ ਭਗਵਾਨ ਜਾਂ ਉਸ ਤਰ੍ਹਾਂ ਦੇ ਕੋਈ ਹੋਇਆ ਸਾਡੇ, ਅਸੀਂ ਨਹੀਂ ਮੰਨਦੇ। ਅਤੇ ਉੱਥੇ ਜਾ ਕੇ ਹੈ, ਕਿਉਂਕਿ ਉੱਥੇ ਇਹ ਚੀਜ਼ਾਂ ਹੁੰਦੀਆਂ, ਇਸ ਕਰਕੇ ਅਸੀਂ ਵਿਰੋਧ ਕਰਦੇ ਹਾਂ ਉਹਨਾਂ ਦਾ। ਜਿੰਨੇ ਅਵਤਾਰਵਾਦ ਉੱਥੇ ਮੰਨੇ ਜਾਂਦੇ ਨੇ ਜਾਂ ਉਹਨਾਂ ਦੀ ਪੂਜਾ ਹੁੰਦੀ ਹੈ, ਉਸ ਤੋਂ ਇਲਾਵਾ ਅਸੀਂ ਅਵਤਾਰਾਂ ਦੇ ਜਿਹੜੇ ਦਿਨ ਤਿਉਹਾਰ 'ਤੇ ਅਸੀਂ ਅਸੀਂ ਜਨਮ ਅਸ਼ਟਮੀ ਵੀ ਮਨਾਉਂਦੇ ਹਾਂ, ਦੀਵਾਲੀ ਵੀ ਮਨਾਉਂਦੇ ਹਾਂ। ਉਸ ਦਿਨ ਅਸੀਂ ਪੂਰਾ ਉਹ ਜਿੰਨੇ ਕੰਮ ਹੁੰਦੇ ਨੇ ਸਾਰੇ ਅਸੀਂ ਕਰਦੇ ਹਾਂ, ਸਾਰੇ ਕੰਮ ਸਾਡੇ ਘਰਾਂ 'ਚ ਹੋਏ ਜਾਂਦੇ ਨੇ, ਕ੍ਰਿਸਮਸ ਵੀ ਮਨਾਉਂਦੇ ਹਾਂ। ਹੁਣ ਉੱਥੇ ਦਾ ਜਿਹੜਾ ਉਹ ਸਾਰੇ ਜਿਹੜੇ ਨੇ ਉਹ ਉਸ ਬਾਣੀ ਨੂੰ ਜਾਂ ਉਸ ਰਚਨਾਵਾਂ ਨੂੰ ਮੰਨਦੇ ਨੇ। ਹੁਣ ਉਸ ਜਿਹੜੀਆਂ ਉਹ ਰਚਨਾਵਾਂ, ਇੱਕ ਰਚਨਾ ਅਸੀਂ ਪੜ੍ਹਦੇ ਹਾਂ ਨਾ, ਤਈ ਪ੍ਰਕਾਸ਼ ਹਮਾਰਾ ਪਇਓ ਵਾਲੀ, ਜਾਂ ਉਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਆਉਂਦੀਆਂ, ਅਬ ਮੈਂ ਆਪਣੀ ਕਥਾ ਬਖਾਨੋ ਵਾਲੀ ਜਿਹੜੀ ਇੱਕ ਚੌਪਈ ਹੈ, ਉਸ ਤੋਂ ਬਾਅਦ ਇੱਕ ਚੌਪਈ ਆਉਂਦੀ ਹੈ। ਉਹ ਚੌਪਈ ਦਾ ਮੈਂ ਤੁਹਾਨੂੰ ਸਾਰ ਦੱਸ ਦੇਣਾ ਅਤੇ ਅਸੀਂ ਵਿਰੋਧਤਾ ਕਿਸ ਚੀਜ਼ ਦੀ ਕਰਦੇ ਹਾਂ। ਉਹਦੇ ਵਿੱਚ ਨਾ ਰੱਬ ਜਿਹੜਾ ਹੈ ਉਹ ਦ- ਦੁਸ਼ਟ ਦਮਨ ਨੂੰ ਬੁਲਾ ਕੇ ਕਹਿੰਦਾ, ਚਲੋ ਮੈਂ ਪੜ੍ਹ ਦਿੰਦਾ ਤੁਹਾਨੂੰ ਸਾਹਮਣੇ ਕਿ ਜਬ ਪਹਿਲੇ ਹਮ ਸਿਸ਼ਟ ਬਣਾਈ, ਦੈਤ ਰਚੇ ਦੁਸ਼ਟ ਦੁਸ਼ਟ ਦੁਖਦਾਈ, ਤੈ ਬੁਝ ਬਲ ਬਵਰੇ ਹੈ ਗਇਓ, ਪੂਜਤ ਧਰਮ ਪੁਰਖ ਹੈ ਗਏ। ਉਹ ਕਹਿੰਦਾ ਜੀ ਮੈਂ ਪਹਿਲੇ ਬੜੇ ਸਾਰੇ ਦੇਵੀ ਦੇਵਤੇ ਬਣਾਏ ਨੇ, ਪਰ ਮੈਂ ਬੜਾ ਪਰੇਸ਼ਾਨ ਹਾਂ ਇਸ ਟਾਈਮ। ਕਹਿੰਦਾ ਮੈਂ ਬੜਾ, ਰੱਬ ਕਹਿੰਦਾ ਮੈਂ ਬੜਾ ਦੁਖੀ ਹਾਂ ਇਹਨਾਂ ਤੋਂ। ਕਿਉਂ ਦੁਖੀ ਹਾਂ?
ਤਿਨ ਕੀ ਠੌਰ ਦੇਵਤਾ ਥਾਪੇ, ਤੈ ਵੀ ਬਲ ਪੂਜਾ ਉਰ ਜਾਏ, ਆਪ ਹੀ ਪਰਮੇਸ਼ਰ ਕਹਾਏ। ਉਹ ਕਹਿੰਦੇ ਨੇ ਉੱਥੇ ਜਾ ਕੇ ਲੋਕਾਂ ਨੂੰ ਆਪਣਾ ਹੀ ਨਾਮ ਜਪਾਉਣਾ ਸ਼ੁਰੂ ਕਰਤਾ ਨੇ, ਮੇਰਾ ਨਾਮ ਤੇ ਜਪਾਉਂਦੇ ਨਹੀਂ ਜਾ ਕੇ ਉੱਥੇ। ਇਹਨਾਂ ਨੇ ਮੈਂ ਬ੍ਰਹਮਾ ਨੂੰ ਪੈਦਾ ਕੀਤਾ, ਬ੍ਰਹਮਾ ਨੇ ਆਪਣਾ ਨਾਮ ਜਪਾਉਣਾ ਸ਼ੁਰੂ ਕੀਤਾ, ਸ਼ਿਵ ਨੂੰ ਅੱਗੇ ਪੂਰਾ ਜ਼ਿਕਰ ਕਰਦਾ, ਪੂਰੀ ਬੜੀ ਲੰਬੀ ਚੌਪਈ ਹੈ ਜਿਹਦੇ ਵਿੱਚ ਕਈ ਸਾਰੇ ਦੇਵੀ ਦੇਵਤਿਆਂ ਦਾ ਜ਼ਿਕਰ ਕਰਦਾ ਕਿ ਬ੍ਰਹਮਾ ਨੂੰ ਮੈਂ ਭੇਜਿਆ ਕਿ ਤੂੰ ਲੋਕਾਂ ਨੂੰ ਮੇਰਾ ਨਾਮ ਜਪਾ, ਉਹਨੇ ਲੋਕਾਂ ਨੂੰ ਮੇਰਾ ਨਾਂ ਨਹੀਂ ਜਪਾਇਆ, ਆਪਣਾ ਹੀ ਜਪਾਉਣ ਲੱਗ ਗਿਆ, ਉਹ ਆਪ ਹੀ ਰੱਬ ਬਣ ਕੇ ਬਹਿ ਗਿਆ। ਸ਼ਿਵ ਨੂੰ ਭੇਜਿਆ, ਫਿਰ ਉਹਨੇ ਵੀ ਆਹੀ ਕੁਝ ਕੀਤਾ, ਬੜੇ ਸਾਰੇ ਉਹਨੇ ਨਾਮ ਲਏ ਕਿ ਉਹਨੇ ਮੈਂ ਬੜਾ ਬੜਾ ਇੰਨਾ ਪਰੇਸ਼ਾਨ ਹੋ ਗਿਆ ਇਹਨਾਂ ਤੋਂ, ਤੇ ਦੁਸ਼ਟ ਦਮਨ ਤੂੰ ਜਾ, ਹੁਣ ਤੂੰ ਮੇਰਾ ਨਾਮ ਜਪਾ। ਦੁਸ਼ਟ ਦਮਨ ਨੂੰ ਫਿਰ ਭੇਜਿਆ ਉਹਨੇ। ਤੇ ਉਹਦੇ ਵਿੱਚ ਉਹ ਫਿਰ ਕਹਿੰਦੇ ਨੇ ਜਿਹੜੀ ਉਹ ਆਪਣੀ ਕਥਾ ਦੇ ਵਿੱਚ ਜਿਹੜੀ Guru Gobind Singh ਜੀ ਇਹ ਕਹਿ ਰਹੇ ਨੇ। ਹੁਣ ਇੱਥੇ ਤੇ ਰੱਬ ਬੜਾ ਪਰੇਸ਼ਾਨ ਹੈ, ਦੁਖੀ ਹੈ ਇਸ ਗੱਲ ਤੋਂ ਕਿ ਮੇਰਾ ਰੱਬ ਨਾਮ ਨਹੀਂ ਜਪਾਇਆ ਜਾ ਰਿਹਾ ਹੈ। ਤੇ ਪਰ ਗੁਰਬਾਣੀ ਕਹਿੰਦੀ ਹੈ ਜੇ ਸਭ ਮਿਲ ਕੇ ਆਖਣ ਪਏ ਵੱਡਾ ਨਾ ਹੋਵੇ ਘਾਟ ਨਾ ਜਾਏ। ਹੁਣ ਇਹ ਸਾਰੀਆਂ ਚੀਜ਼ਾਂ ਅਸੀਂ ਪੜ੍ਹਦੇ ਹਾਂ, ਇਹ ਸਾਰੀਆਂ ਇਹ ਸਾਰੀਆਂ ਸਾਡੇ ਧਰਮ ਸਥਾਨਾਂ 'ਤੇ ਸਾਡੇ ਰਾਗੀਆਂ ਵੱਲੋਂ ਪੜ੍ਹੀਆਂ ਜਾਂਦੀਆਂ, ਸਾਰੇ ਚੌਪਈ ਪੜ੍ਹੀ ਜਾਂਦੀ ਹੈ, ਖਾਸ ਤੌਰ 'ਤੇ Guru Gobind Singh ਜੀ ਪ੍ਰਕਾਸ਼ ਪੁਰਬ ਦੇ ਉੱਤੇ, ਹੈ ਨਾ। ਔਰ ਗਾਵਨ ਤੁਧਨੋ ਪਉਣ ਪਾਣੀ ਬੈਸੰਤਰ, ਗਾਵੇ ਰਾਜਾ ਧਰਮ ਦੁਆਰੇ, ਧਰਤੀ ਆਕਾਸ਼ ਸਾਰਾ ਕੁਛ ਰੱਬ ਤੈਨੂੰ ਗਾ ਰਿਹਾ। ਭੈ ਵਿੱਚ ਸੂਰਜ ਭੈ ਵਿੱਚ ਚੰਦ ਪੜ੍ਹਦੇ ਹਾਂ ਅਸੀਂ। ਇੱਥੇ ਰੱਬ ਪਰੇਸ਼ਾਨ ਹੈ, ਦੁਖੀ ਹੈ। ਉੱਥੇ ਤੇ ਮਹਿਲਾ ਪੰਜਵਾਂ ਮਾਰੂ ਰਾਗ ਦੇ ਵਿੱਚ ਕਹਿੰਦੇ ਨੇ, ਸਿਮਰੈ ਧਰਤੀ ਅਰ ਆਕਾਸਾ, ਸਿਮਰੇ ਚੰਦ ਸੂਰਜ ਗੁਰ ਤਾਸਾ, ਪਉਣ ਪਾਣੀ ਬੈਸੰਤਰ ਸਿਮਰੇ, ਸਿਮਰੇ ਸਗਲ ਉਪਾਰਜਨਾ, ਸਿਮਰੇ ਖੰਡ ਦੀਪ ਸਭ ਲੋਆ, ਸਿਮਰੇ ਪਤਾਲ ਪੁਰੀਆ ਸੱਚ ਸੋਆ। ਮਤਲਬ ਇਤਨੀਆਂ ਸਾਰੀਆਂ ਚੀਜ਼ਾਂ, ਮਤਲਬ ਕਿਤਨੀਆਂ ਹੀ ਸੈਂਕੜੇ ਚੀਜ਼ਾਂ ਦਾ ਜ਼ਿਕਰ ਗੁਰੂ ਸਾਹਿਬ ਕਰ ਰਹੇ ਨੇ ਕਿ ਸਾਰੀਆਂ ਤੈਨੂੰ ਸਿਮਰ ਰਹੀਆਂ, ਭਾਵ ਤੇਰੇ ਨਿਯਮ ਦੇ ਵਿੱਚ ਚੱਲ ਰਹੀਆਂ। ਉੱਥੇ ਦਾ ਜਿਹੜਾ ਉਹ ਉਹ ਅਸੀਂ ਪੜ੍ਹਦੇ ਪਏ ਹਾਂ। ਹੁਣ ਇਹ ਅਵਤਾਰਵਾਦ ਦੀ ਉਹ ਸਾਰੀ ਗੱਲ ਹੈਗੀ ਹੈ ਉੱਥੇ ਕਿ ਅਵਤਾਰਵਾਦ ਨੂੰ ਜਿਹੜਾ ਹੈ ਉਹਨਾਂ ਨੇ ਦੱਸਿਆ ਕਿ ਮੈਂ ਹੁਣ ਆਪਣਾ ਨਾਮ ਜਪਾਈ ਜਾ ਰਹੇ ਨੇ, ਮੇਰਾ ਨਾਂ ਨਹੀਂ ਜਪਾਉਂਦੇ ਵੇ, ਇਹ ਰੱਬ ਕਹਿ ਰਿਹਾ। ਹੁਣ ਇਹ ਸਾਰੀਆਂ ਚੀਜ਼ਾਂ ਅਸੀਂ ਪੜ੍ਹਦੇ ਹਾਂ ਤੇ ਉਹਨਾਂ ਦਾ ਵਿਰੋਧ ਕਰੀ ਜਾ ਰਹੇ ਹਾਂ ਜਿਹੜੇ ਉੱਥੇ ਜਾਂਦੇ ਨੇ ਕਿ ਤੁਸੀਂ ਇਹਨਾਂ ਨੂੰ ਦੇਵੀ ਦੇਵਤਿਆਂ ਨੂੰ ਮੰਨਦੇ ਪਏ ਹੋ। ਮਤਲਬ ਕਿ ਜਾਂ ਤੇ ਅਸੀਂ ਇਹ ਛੱਡੀਏ ਤੇ ਜਾਂ ਉਹਨਾਂ ਦਾ ਵਿਰੋਧ ਛੱਡੀਏ, ਇੱਕ ਪਾਸੇ ਹੋਈਏ, ਅਸੀਂ ਭੇਖੀ ਬਣ ਗਏ ਅਸੀਂ ਐਕਚੁਅਲ ਦੇ ਵਿੱਚ। ਹੋਰ ਇੱਕ ਹੋਰ ਤਰੀਕਾ ਜਿਹੜਾ ਕਾਰਨ ਹੈਗਾ ਇਹਦਾ, ਉੱਥੇ ਜਿਤਨੇ ਵੀ ਦੇਵੀ ਦੇਵਤੇ ਜਿਹੜੇ ਮੰਨੇ ਜਾਂਦੇ ਨੇ, ਜਿਹੜੇ ਆਏ ਆਏ ਨੇ ਉੱਥੇ, ਜਾਂ ਉਹਨਾਂ ਦੀ ਪੂਜਾ ਹੁੰਦੀ ਜਿਹਨਾਂ ਦੀ, ਤਪ ਦੀ ਬੜੀ ਪੂਜਾ ਹੈ ਨਾ। ਉੱਥੇ ਲੋਕੀ ਬੜੇ, ਕੋਈ ਕਿਸੇ ਨੇ ਹੱਥ ਚੁੱਕ ਕੇ ਰੱਖਿਆ ਪੰਦਰਾਂ ਪੰਦਰਾਂ ਅਠਾਰਾਂ ਸਾਲ ਹੋ ਗਏ ਨੇ, ਕੋਈ ਕਹਿੰਦਾ ਮੈਂ ਪੈ ਇੱਕ ਪੈਰ ਦੇ ਖੜਾ ਪਤਾ ਨਹੀਂ ਕਿੰਨੇ ਸਾਲ ਹੋ ਗਏ, ਪਤਾ ਨਹੀਂ ਹੋਰ, ਮਤਲਬ ਕੋਈ ਕੁਛ ਕਰ ਰਿਹਾ, ਕੋਈ ਕੁਛ ਕਹਿ ਰਿਹਾ, ਕੋਈ ਕੰਡਾ ਦੇ ਸੁੱਤੇ, ਉਹ ਕਹਿੰਦੇ ਤਪ ਕਰਦੇ। ਉੱਥੇ ਬੜੇ ਆਉਂਦੇ ਨੇ, ਤਪੀ ਆਉਂਦੇ ਨੇ ਬੜੇ, ਹੱਠ ਯੋਗ ਜਾਂ ਤਪ ਕਰਨ ਆਉਂਦੇ ਨੇ। ਹੁਣ ਉਹ ਸਾਡਾ ਵਿਰੋਧ ਉਸ ਗੱਲ ਦੇ ਉੱਤੇ ਕਿ ਉੱਥੇ ਜਿਹੜੇ ਤਪ ਕਰਨ ਆਉਂਦੇ ਨੇ ਇਹ ਗੁਰਮਤਿ ਨਹੀਂ ਹੈ, ਇਹ ਹੱਠ ਯੋਗ ਜਿਹੜਾ ਕਰਦੇ ਨੇ ਇਹ ਗੁਰਮਤਿ ਨਹੀਂ, ਉੱਥੇ ਫਿਰ ਕਰਨ ਕੀ ਜਾਂਦੇ ਆ?
ਤੇ ਜਿਹੜੇ ਹੋਰ ਜਾਂਦੇ ਨੇ ਜਾਣ, ਲੇਕਿਨ ਸਿੱਖ ਸਰੂਪ ਦੇ ਵਿੱਚ ਕੋਈ ਪੱਗ ਬੰਨ੍ਹ ਕੇ ਜਾਂ ਕੋਈ ਬਾਣਾ ਪਾ ਕੇ ਉੱਥੇ ਜਾ ਰਿਹਾ ਜਾਂ ਆਰਤੀਆਂ ਕਰ ਰਿਹਾ ਜਾਂ ਕੋਈ ਹੋਰ ਕਰ ਰਿਹਾ, ਤੇ ਉੱਥੇ ਸਾਡਾ ਵਿਰੋਧ ਹੁੰਦਾ ਕਿ ਵੀ ਇਹ ਕਿਉਂ ਜਾ ਰਹੇ, ਕਿਉਂਕਿ ਇਹ ਗੁਰਮਤਿ ਨਹੀਂ ਹੈ। ਤਪ ਤਪ ਕਰਨਾ, ਇਸ ਤਰ੍ਹਾਂ ਦੀ ਹਠ ਤਪ ਕਰਨਾ, ਇਹ ਗੁਰਮਤਿ ਨਹੀਂ ਹੈ। ਪਰ ਨਾਲ ਨਾਲ ਪੜ੍ਹਦੇ ਕੀ ਆ? ਅਬ ਮੈਂ ਆਪਣੀ ਕਥਾ ਬਖਾਨੋ, ਤਬ ਸਾਧਕ ਜੇ ਬਿਦ ਮੋਹਿ ਹੇਮਕੁੰਡ ਪਰਬਤ ਹੈ ਜਹਾਂ, ਸਪਤ ਸਿੰਘ ਸੋਭਿਤ ਹੈ ਸਬਦ ਹੈ ਤਹਾਂ, ਪੰਡ ਰਾਜ ਜਹ ਜੋਗ ਕਮਾਵਾਂ, ਤੈ ਹਮ ਅਨੇਕ ਤਪੱਸਿਆ ਸਾਧੀ। ਹਾਂ, ਉਹ ਉਹ ਕਹਿੰਦੇ ਨੇ ਕਿ ਮੈਂ ਉੱਥੇ ਬੜੀ ਤਪੱਸਿਆ ਕੀਤੀ, ਉੱਥੇ ਉੱਥੇ ਬਰਫਾਂ ਬਰਫੀਲੀਆਂ ਪਹਾੜੀਆਂ ਦਾ ਜ਼ਿਕਰ ਹੈਗਾ ਇਹਦੇ 'ਚ, ਹੈ ਨਾ। ਸਪਤ ਸਿੰਘ ਸੋਭਿਤ ਹੈ, ਸਪਤ ਸਿੰਘ ਤੈ ਨਾਮ ਕਹਾਵਾਂ, ਇਹ ਸਾਰੀਆਂ ਗੱਲਾਂ ਉੱਥੇ ਪਹਾੜੀਆਂ ਹੈਗੀਆਂ, ਬਰਫੀਲੀ ਪਹਾੜੀਆਂ, ਬਰਫੀਲੀ ਪਹਾੜੀਆਂ ਦੇ ਵਿੱਚ ਮੈਂ ਬੜੇ ਸਾਲ ਤਪੱਸਿਆ ਕੀਤੀ ਉੱਥੇ। ਇਹ ਸਾਰਾ ਤਪ ਦੀ ਗੱਲ ਕੀਤੀ ਹੈ। ਹੁਣ ਇਹ ਵੀ ਪੜ੍ਹਦੇ ਹਾਂ ਅਸੀਂ ਸਾਰਾ ਕੁਛ ਗੁਰਦੁਆਰਿਆਂ ਦੇ ਵਿੱਚ ਪੜ੍ਹਦੇ ਹਾਂ, ਪਰ ਉਹਨਾਂ ਦਾ ਵਿਰੋਧ ਕਰਦੇ ਹਾਂ ਜਿਹੜੇ ਕਿ ਉੱਥੇ ਅੱਠ ਅੱਠ ਜੋਗ ਦੇ ਜਾ ਕੇ ਪੈਰੀਂ ਮੱਥਾ ਟੇਕਦੇ ਨੇ। ਗੁਰਬਾਣੀ ਕੀ ਕਹਿੰਦੀ ਹੈ? ਗੁਰਬਾਣੀ ਕਹਿੰਦੀ ਹੈ ਤਨ ਹਿਮਾਚਲ ਗਾਲੀਏ ਵੀ ਮਨ ਤੇ ਰੋਗ ਨਾ ਜਾਏ। ਕਹਿੰਦੇ ਹਿਮਾਚਲ ਦੀ ਬਰਫਾਂ ਦੀ ਪਹਾੜੀਆਂ ਦੇ ਵਿੱਚ ਤੂੰ ਆਪਣਾ ਤਨ ਗਾਲ ਦੇ ਤੇ ਮਨ ਦੇ ਰੋਗ ਤੇਰੇ ਨਹੀਂ ਜਾਣਾ, ਤੈਨੂੰ ਪ੍ਰਾਪਤੀ ਕੁਛ ਨਹੀਂ ਹੋਣੀ। ਤਨ ਨਾ ਤਪਾਏ ਤੰਬੂ ਤੰਦੂਰ ਚੋਂ, ਬਾਲਣ ਹੱਡ ਨਾ ਬਾਲ, ਸਿਰ ਪੈਰੀ ਕਿਆ ਫੇੜਿਆ ਅੰਤਰ ਪੀ। ਓਏ ਇਹ ਇਹ ਗੁਰਬਾਣੀ ਕਹਿ ਰਹੀ ਹੈ, ਅਸੀਂ ਉਹ ਵੀ ਪੜ੍ਹਦੇ ਪਏ ਹਾਂ, ਇਹ ਸ਼ਬਦ ਵੀ ਪੜ੍ਹਦੇ ਹਾਂ, ਇਹ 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 ਸਿਧਾਂਤ ਵੀ ਪੜ੍ਹਦੇ ਹਾਂ, ਤੇ ਨਾਲ ਨਾਲ ਇਹ ਵੀ ਪੜ੍ਹੇ ਜਾ ਰਹੇ ਹਾਂ ਕਿ ਬਰਫੀਲੀ ਪਹਾੜੀਆਂ ਦੇ ਵਿੱਚ ਤਪ ਕੀਤਾ, ਉਹ ਵੀ Guru Gobind Singh ਜੀ ਦੇ ਨਾਂ 'ਤੇ। ਔਰ ਉਹ ਵੀ ਉਹ ਵੀ ਉਦੋਂ ਜਦੋਂ Guru Gobind Singh ਜੀ ਉਦੋਂ ਹੈ ਹੀ ਨਹੀਂ, ਮਤਲਬ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੋਂ ਪਹਿਲੇ ਤਾਂ ਗੋਬਿੰਦ ਰਾਏ ਸੀ, ਔਰ ਉਹ ਜਿਹੜੀ ਗੱਲ ਚੱਲ ਰਹੀ ਉਹ ਉਸ ਤੋਂ ਵੀ ਪਿਛਲੇ ਜਨਮ ਦੀ। ਤੇ ਅਸੀਂ ਮੰਨ ਰਹੇ ਹਾਂ Guru Gobind Singh ਜੀ ਉਹਨਾਂ ਨੇ ਤਪੱਸਿਆ ਕੀਤੀ। ਮਤਲਬ ਕਿੰਨੀ ਮਤਲਬ ਸਾਡੀ ਦੁਵਿਧਾ ਹੈਗੀ ਹੈ, ਸਾਰੇ ਅਸੀਂ ਦੁਵਿਧਾ 'ਚ ਅਸੀਂ ਫਸੇ ਹੋਏ ਹਾਂ। ਉਹ ਕਲੀਅਰ ਹੈਗੇ ਨੇ ਜਿਹੜੇ ਉੱਥੇ ਜਾ ਰਹੇ ਨੇ, ਉਹ ਬਿਲਕੁਲ ਕਲੀਅਰ ਨੇ, ਕਹਿੰਦੇ ਜੀ ਅਸੀਂ ਅਸੀਂ ਇਹ ਇਹ ਹੈਗੇ ਹਾਂ, ਇਹ ਮੰਨਦੇ ਹਾਂ, ਇਹ ਹੀ ਅਸੀਂ ਕਰਦੇ ਹਾਂ, ਅਸੀਂ ਕਰਮਕਾਂਡੀ ਕਰਮਕਾਂਡ ਨੂੰ ਮੰਨਦੇ ਪਏ ਹਾਂ, ਕਰਮਕਾਂਡ ਨੂੰ ਪੜ੍ਹਦੇ ਪਏ ਹਾਂ, ਕਰਮਕਾਂਡ ਕਰਦੇ ਪਏ ਹਾਂ। ਸਾਡੇ ਸਾਡੇ ਔਰ ਇਹ ਜਿਹੜੇ ਆਏ ਨੇ ਦੂਜੇ ਬੰਦੇ, ਇਹਨਾਂ 'ਚ ਕੋਈ ਸਾਡਾ ਫਰਕ ਨਹੀਂ ਹੈਗਾ, ਉਹ ਕੋਈ ਨਹੀਂ ਹੈ, ਕਲੀਅਰ ਹੈ।
ਦੁਚਿੱਤੀ ਨਹੀਂ,
ਦੁਚਿੱਤਾਪਨ ਸਾਡੇ ਵਿੱਚ ਹੈ, ਅਸੀਂ ਦੋਨੋਂ ਪਾਸੇ ਬੇੜੀਆਂ ਪੈਰ ਰੱਖੇ ਨੇ, ਇਹ ਪੜ੍ਹੀ ਵੀ ਜਾ ਰਹੇ ਹਾਂ, ਉਹਨਾਂ ਦਾ ਵਿਰੋਧ ਵੀ ਕਰੀ ਜਾ ਰਹੇ ਹਾਂ, ਉਹ ਵੀ ਕਰੀ ਜਾ ਰਹੇ ਹਾਂ, ਇਹ ਵੀ ਕਰੀ ਜਾ ਰਹੇ ਹਾਂ, ਭੇਖੀ ਅਸੀਂ ਹੋ ਗਏ। ਸੋ ਕਹਿਣ ਦਾ ਮਤਲਬ ਇਹ ਸਾਰੀ ਇਸ ਤਰ੍ਹਾਂ ਦੇ ਅਸੀਂ ਕਿਤਨੇ ਹੀ ਉੱਥੇ ਦੀਆਂ ਜਿਹੜੀਆਂ ਗੱਲਾਂ ਨੇ ਨਾ, ਉੱਥੇ ਦੇ ਜੋ ਹੋ ਰਿਹਾ, ਜੋ ਜਿਸ ਗੱਲ 'ਤੇ ਅਸੀਂ ਵਿਰੋਧਤਾ ਕਰਦੇ ਹਾਂ, ਉਹ ਸਾਰੀਆਂ ਕੰਮ, ਸਾਰੇ ਗੱਲਾਂ, ਸਾਰੀਆਂ ਕਰਮਕਾਂਡ, ਸਾਰੇ ਚਰਿੱਤਰ ਸਾਡੇ ਘਰਾਂ 'ਚ ਸਾਡੇ ਅਸੀਂ ਆਪ ਕਰਦੇ ਪਏ ਹਾਂ ਅਤੇ ਉਹਨਾਂ ਦਾ ਵਿਰੋਧ ਵੀ ਕਰਦੇ ਹਾਂ ਕਿ ਜਿਹੜੇ ਉੱਥੇ ਜਾ ਰਹੇ ਨੇ। ਮੈਂ ਮੇਰੇ ਆਉਣ ਤੋਂ ਪਹਿਲੇ ਇੱਕ ਗੱਲ ਹੋ ਰਹੀ ਸੀ ਕਿ ਜਿਹੜੇ ਬੱਚੇ ਸਾਡੇ ਹੁੱਕਾ ਪੀਂਦੇ ਨੇ ਜਾਂ ਅਸੀਂ ਕੀ ਕਰਦੇ ਹਾਂ ਆਪਣੇ ਘਰਾਂ 'ਚ ਆਪ, ਬੱਚਿਆਂ ਦਾ ਅਸੀਂ ਵਿਰੋਧ ਕਰ ਰਹੇ ਹਾਂ ਕਿ ਉਹ ਨਸ਼ਾ ਕਰਦੇ ਨੇ, ਅਸੀਂ ਕੀ ਕਰਦੇ ਹਾਂ? ਸਾਡੇ ਵੱਡੇ ਕੀ ਕਰ ਰਹੇ ਨੇ ਉੱਥੇ? ਵਿਆਹਾਂ ਸ਼ਾਦੀਆਂ 'ਚ ਦੇਖ ਲਓ, ਸਭ ਨੇ ਗਲਾਸ ਫੜੇ ਨੇ ਹੱਥ 'ਚ। ਬੱਚਿਆਂ ਦਾ ਤਾਂ ਅਸੀਂ ਕਹਿ ਕਹਿ ਦਿੱਤਾ, ਅਸੀਂ ਅਸੀਂ ਵੀ ਉਸੀ ਲਾਈਨ 'ਚ ਖੜ੍ਹੇ ਹਾਂ, ਉਹ ਨਹੀਂ ਕਰ ਰਹੇ, ਅਸੀਂ ਕੁਛ ਹੋਰ ਕਰ ਰਹੇ ਹਾਂ। ਗੱਲ ਤੇ ਉਹੀ ਹੈ, ਹੈ ਗੱਲ ਤੇ ਉਹੀ ਹੈ। ਸੋ ਕਹਿਣ ਦਾ ਮਤਲਬ ਮੈਂ ਕਿਸੇ ਨੂੰ ਮਤਲਬ ਉਸ ਤਰ੍ਹਾਂ ਨਹੀਂ ਕਹਿ ਸਕਦਾ ਕਿ ਬਈ ਇਹ ਕੀ ਕਰਨਾ ਚਾਹੀਦਾ ਅਤੇ ਕੀ ਨਹੀਂ ਕਰਨਾ ਚਾਹੀਦਾ। ਇਹ ਸਾਡੀ ਅੰਤਰਾਤਮਾ ਸਾਡੇ ਆਪਣੇ ਅੰਦਰ ਦੀ ਹੈਗੀ ਕਿ ਅਸੀਂ ਅਸੀਂ ਕਿਸ ਕਿਸ ਦਾ ਵਿਰੋਧ ਕਰ ਰਹੇ ਹਾਂ ਅਤੇ ਅਸੀਂ ਆਪਣੇ ਅੰਦਰ ਖਾਤੇ ਕੀ ਕਰ ਰਹੇ ਹਾਂ। ਜਦੋਂ ਗੁਰਬਾਣੀ ਅਸੀਂ ਪੜ੍ਹਦੇ ਪੜ੍ਹਦੇ ਹਾਂ ਨਾ, ਹੁਣ ਵਿਰੋਧ ਕਰਨਾ ਠੀਕ ਹੈ, ਲੇਕਿਨ ਐਕਚੁਅਲ ਦੇ ਵਿੱਚ ਭੇਖੀ ਅਸੀਂ ਬਣ ਗਏ। ਅਸੀਂ ਵਿਰੋਧ ਵੀ ਕਰੀ ਜਾ ਰਹੇ ਹਾਂ ਅਤੇ ਆਪ ਵੀ ਕਰੀ ਜਾ ਰਹੇ ਹਾਂ, ਉਹਨਾਂ ਨੂੰ ਗਲਤ ਵੀ ਕਰ ਠਹਿਰਾਈ ਜਾ ਰਹੇ ਹਾਂ ਅਤੇ ਉਹ ਕੰਮ ਆਪ ਵੀ ਕਰੀ ਜਾ ਰਹੇ ਹਾਂ। ਲੇਕਿਨ ਗੁਰਬਾਣੀ ਕਹਿੰਦੇ ਨੇ ਉਘੜ ਗਿਆ ਜੈਸੇ ਖੋਟਾ ਢਬੂਆ ਨਦਰ ਸਰਾਫਾ ਆਇਆ। ਕਹਿੰਦੇ ਨੇ ਜਦੋਂ ਬਹੁਤ ਸਾਰੇ ਚੀਜ਼ਾਂ ਪਈਆਂ ਹੋਈਆਂ ਸੀ ਨਾ ਸੋਨੇ ਦੀਆਂ, ਉਹਦੇ ਵਿੱਚ ਇੱਕ ਖੋਟਾ ਮਤਲਬ ਦੂਜੇ ਦੇ ਜਿਹੜਾ ਸੋਨਾ ਨਹੀਂ ਸੀ, ਪਿੱਤਲ ਸੀ, ਉਹ ਲੋਕਾਂ ਨੂੰ ਤਾਂ ਨਜ਼ਰ ਆ ਰਿਹਾ ਸੀ, ਲੋਕ ਸਾਰਾ ਸਾਰਾ ਸੋਨਾ ਹੀ ਸਮਝ ਰਹੇ ਸੀ ਕਿ ਹਾਂ ਵੀ ਸਭ ਕੁਝ ਸੋਨਾ। ਅਤੇ ਕਹਿੰਦੇ ਨੇ ਜਦੋਂ ਸਰਾਫ ਆਇਆ ਨਾ, ਉਹਨੇ ਸਾਰਿਆਂ ਵਿੱਚੋਂ ਛਾਂਟ ਲਿਆ ਕਿ ਇਹ ਸੋਨਾ ਨਹੀਂ ਹੈ, ਇਹ ਪਿੱਤਲ ਹੈ। ਅਤੇ ਕਹਿੰਦੇ ਨੇ ਜਿਹੜੀ ਪਰਮਾਤਮਾ ਦੀ ਜਿਹੜੀ ਨਜ਼ਰ ਹੈ ਨਾ, ਜਾਂ ਤੇਰੀ ਅਪ ਅੰਤਰ ਆਤਮਾ ਹੈ, ਉਹ ਕਹਿੰਦੇ ਨੇ ਉਘੜ ਗਿਆ ਜੈਸੇ ਖੋਟਾ ਢਬੂਆ ਨਦਰ ਸਰਾਫਾ ਆਇਆ। ਅੰਤਰਜਾਮੀ ਸਭ ਕਿਛ ਸਭ ਕਿਛ ਜਾਣੇ ਤਿਸ ਤੇ ਕਹਾਂ ਛੁਪਾਇਆ। ਤੂੰ ਦੁਨੀਆ ਦੇ ਸਾਹਮਣੇ ਜਿੰਨਾ ਮਰਜ਼ੀ ਬਣੀ ਜਾ, ਸਾਫ ਸੁਥਰਾ ਔਰ ਗਿਆਨੀ ਔਰ ਬੜਾ ਵਿਦਵਾਨ ਔਰ ਜੋ ਵੀ, ਲੇਕਿਨ ਅੰਦਰ ਖਾਤੇ ਕੀ ਕਰ ਰਿਹਾ ਤੂੰ? ਵਿਰੋਧ ਕਰਕੇ ਇਹ ਤਾਂ ਦਿਖਾ ਰਿਹਾ ਕਿ ਮੈਨੂੰ ਬੜਾ ਗਿਆਨ ਹੈ, ਮੈਂ ਉਹਨਾਂ ਦਾ ਵਿਰੋਧ ਕਰ ਰਿਹਾ ਜੀ, ਇਹ ਸਿੱਖ ਹੈਗੇ ਹੋ ਗਏ ਨੇ, ਉੱਥੇ ਚਲੇ ਗਏ ਨੇ, ਇਹ ਕਰਦੇ ਨੇ, ਉਹ ਕਰਦੇ ਨੇ, ਕਿਉਂਕਿ ਮੈਂ ਆਪਣੇ ਆਪ ਨੂੰ ਦੱਸ ਰਿਹਾ ਕਿ ਮੈਂ ਤਾਂ ਇੰਨਾ, ਮੈਨੂੰ ਤਾਂ ਇੰਨੀ ਨੌਲੇਜ ਹੈਗੀ ਹੈ ਸਿੱਖੀ ਦੀ, ਇੰਨੀ ਸਿਧਾਂਤਾਂ ਦੀ, ਪਰ ਅੰਦਰ ਖਾਤੇ ਸਾਡੇ ਆਪ ਕੀ ਕਿਹੜੇ ਕੰਮ ਕਰ ਰਹੇ ਹਾਂ ਜਾਂ ਕਿਹੜੇ ਕਰਮਕਾਂਡ ਕਰੀ ਜਾ ਰਹੇ ਹਾਂ, ਉਹਦਾ ਸਾਨੂੰ ਨਹੀਂ ਪਤਾ। ਲੇਕਿਨ ਦੁਨੀਆ ਨੂੰ ਜਿੰਨਾ ਮਰਜ਼ੀ ਦਿਖਾ ਲਈਏ, ਲੇਕਿਨ ਅੰਤਰਜਾਮੀ ਸਭ ਕੁਝ ਜਾਣੇ ਤਿਸ ਤੇ ਕਹਾਂ ਛੁਪਾਇਆ। ਉਹਦੇ ਅੱਗੇ ਜਿਹੜੀ ਹੈ ਤੂੰ ਛੁਪਾ ਨਹੀਂ ਸਕਦਾ। ਉਹ ਜਿਹੜੀ ਪਾਰਖੂ ਨਜ਼ਰ ਜਦੋਂ ਉਹਦੀ ਆਉਂਦੀ ਹੈ ਨਾ, ਉਹ ਸਭ ਕੁਝ ਪਰਖ ਲੈਂਦਾ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।